ਨਾ ਨਾ, ਤਿਆਰੀ ਆ। ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਕੱਲ੍ਹ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆਇਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ 3 ਨੰਬਰ ਜ਼ੋਨ ਦੀ ਮੀਟਿੰਗ ਸੀ। ਫਿਰ ਕੱਲ੍ਹ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ 10 ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਤੇ ਸਭ ਨੂੰ ਪਤਾ ਹੀ ਆ। ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ, ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਅਜਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊ। ਨਾ ਨਾ, ਤਿਆਰੀ ਆ। ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਕੱਲ੍ਹ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆਇਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ 3 ਨੰਬਰ ਜ਼ੋਨ ਦੀ ਮੀਟਿੰਗ ਸੀ। ਫਿਰ ਕੱਲ੍ਹ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ 10 ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਤੇ ਸਭ ਨੂੰ ਪਤਾ ਹੀ ਆ। ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ, ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਅਜਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊ। ਨਾ ਨਾ, ਤਿਆਰੀ ਆ। ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਕੱਲ੍ਹ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆਇਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ 3 ਨੰਬਰ ਜ਼ੋਨ ਦੀ ਮੀਟਿੰਗ ਸੀ। ਫਿਰ ਕੱਲ੍ਹ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ 10 ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਤੇ ਸਭ ਨੂੰ ਪਤਾ ਹੀ ਆ। ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ, ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਅਜਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊ। ਨਾ ਨਾ, ਤਿਆਰੀ ਆ। ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਕੱਲ੍ਹ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆਇਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ 3 ਨੰਬਰ ਜ਼ੋਨ ਦੀ ਮੀਟਿੰਗ ਸੀ। ਫਿਰ ਕੱਲ੍ਹ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ 10 ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਤੇ ਸਭ ਨੂੰ ਪਤਾ ਹੀ ਆ। ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ, ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਅਜਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊ।